ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਕੁੱਤੇ ਨੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਤੀ ਗੰਦੀ ਸ਼ਬਦਾਵਲੀ ਵਰਤੀ ਆ, ਉਹ ਗੰਦੀ ਨਾਲੀ ਦੇ ਕੀੜੇ ਦਾ ਪਿੰਡ ਲੱਗ ਗਿਆ ਪਤਾ। ਉਹਦਾ ਪਿੰਡ ਆ ਭੇਟ ਪੱਤਣ, ਨਾਮ ਹੈ ਉਹਦਾ ਪਿੰਦਰ। ਹਰਚੋਵਾਲ ਰੋਡ ਤੇ ਇਹ ਪਿੰਡ ਪੈਂਦਾ ਹੈ, ਗੁਰਦਾਸਪੁਰ ਜ਼ਿਲ੍ਹਾ ਪੈਂਦਾ ਹੈ। ਭੇਟ ਪੱਤਣ ਵਾਲਿਓ, ਜਾਗਦੀਆਂ ਜ਼ਮੀਰਾਂ ਤੇ ਵੇਖ ਲਿਓ। ਤੇ ਆਹ ਬੰਦਾ ਰਹਿੰਦਾ ਅਮਰੀਕਾ ਦੇ ਵਿੱਚ, ਅਮਰੀਕਾ ਗਿਆ ਹੋਇਆ। ਲੱਖ ਲਾਹਨਤਾਂ, ਜੋ ਸੁਣਨ ਚ ਆਇਆ ਵੀ ਪਿਓ ਸਰਪੰਚ ਰਿਹਾ ਇਹਦਾ ਪਿੰਡ ਦਾ। ਜੇ ਇਹ ਸੱਚ ਹੈ, ਤੁਹਾਡੇ ਪਿੰਡ ਦਾ ਬੰਦਾ, ਜੋ ਮੈਨੂੰ ਜਾਣਕਾਰੀ ਮਿਲੀ ਆ ਭੇਟ ਪੱਤਣ ਦੀ, ਪਿੰਦਰ ਨਾਂ ਆ, ਤੇ ਫੇਰ ਤਾਂ ਪਿੰਡ ਵਾਲਿਓ ਵੇਖ ਲਿਓ ਵੀ ਕੀ ਕਰਨਾ ਹੈ, ਇਹਦੇ ਪਰਿਵਾਰ ਨੂੰ ਕਿਵੇਂ ਬਾਈਕਾਟ ਕਰਨਾ ਹੈ। ਤੇ ਬਾਕੀ ਰਹੀ ਗੱਲ ਅਮਰੀਕਾ ਵਾਲਿਓ ਵੀਰਿਓ, ਜ਼ਿੰਮੇਵਾਰੀ ਤੁਹਾਡੀ। ਓਏ 2 ਦਿਨਾਂ 'ਚ ਖਬਰ ਆਣੀ ਚਾਹੀਦੀ ਆ ਵੀ ਗੱਡੀ ਚੜ੍ਹ ਗਿਆ। ਅਮਰੀਕਾ ਵਾਲੇ ਵੀਰੋ, ਖਬਰ ਆਉਣੀ ਚਾਹੀਦੀ ਆ ਵੀ ਇਹ ਗੱਡੀ ਚੜ੍ਹ ਗਿਆ। ਮੈਂ ਵੀਡੀਓ ਪਾਈ, ਮੈਨੂੰ ਬੜੇ ਵੀਰਾਂ ਦੇ ਫੋਨ ਆ, ਡਿਲੀਟ ਕਰ ਦਿਓ। ਵੀਰੇ, ਵੀਡੀਓ ਡਿਲੀਟ ਇਸ ਕਰਕੇ ਨਹੀਂ ਕਰ ਸਕਦਾ, ਇਹ ਬੰਦੇ ਦਾ ਪਤਾ ਕਰਨਾ ਸੀ, ਲੱਭਣਾ ਸੀ ਬੰਦਾ ਕਿੱਥੋਂ ਦਾ ਹੈ। ਅੱਧੇ ਘੰਟੇ ਵਿੱਚ, ਘੰਟੇ 'ਚ ਸੰਗਤਾਂ ਨੇ ਦੱਸਤਾ, ਵੀਰਾਂ ਦੇ ਫੋਨ ਆ ਗਏ। ਇਹ ਕੁੱਤਾ ਇਸ ਸਮੇਂ ਅਮਰੀਕਾ 'ਚ ਰਹਿ ਰਿਹਾ ਹੈ। ਅਮਰੀਕਾ 'ਚ ਕੀ ਕਰਦਾ ਹੈ, ਕੀ ਨਹੀਂ ਕਰਦਾ, ਹੁਣ ਜ਼ਿੰਮੇਵਾਰੀ ਅਮਰੀਕਾ ਵਾਲੇ ਵੀਰਾਂ ਦੀ। ਤੇ ਜੇ ਕੋਈ ਭੇਟ ਪੱਤਣ ਦਾ ਵੀਰ, ਇਹਦੇ ਪਿੰਡ ਦਾ ਦੋਸਤ ਮਿੱਤਰ, ਕੋਈ ਇਹਦਾ ਸੱਜਣ ਖਾਸ, ਉਹ ਜਾਣਦਾ ਨਾ ਇਹਦੇ ਬਾਰੇ, ਉਹ ਮੈਂ ਹੱਥ ਜੋੜ ਬੇਨਤੀ ਕਰਾਂ, ਓਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਬੋਲਿਆ ਓਏ, ਇਹ ਤੁਹਾਡਾ ਕੁਛ ਨਹੀਂ। ਇਹਦੇ ਪਿਓ ਨੂੰ ਵੀ ਬੇਨਤੀ ਕਰਦਾ ਓਏ, ਤੇਰਾ ਪੁੱਤ ਨਹੀਂ ਹੈਗਾ ਇਹ ਸਕਾ ਹੁਣ, ਇਹ ਕੰਜਰ ਤੇਰਾ ਵੀ ਪੁੱਤ ਹੈ ਨਹੀਂ। ਉਹ ਜਿਹਦੇ ਕੋਲ ਮੰਗਿਆ ਸੀ ਇਹਨੂੰ, ਇਹਨੇ ਉਹਨੂੰ ਹੀ ਗਲਤ ਬੋਲਤਾ। ਇਹਨੂੰ ਆਪ ਐਡਰੈਸ ਦੇ, ਇਹਨੂੰ ਆਪ ਗੋਲੀ ਮਾਰ ਜਾ ਕੇ, ਇਹਨੂੰ ਕੰਜਰ ਨੂੰ, ਕੁੱਤੇ ਨੂੰ, ਅਮਰੀਕਾ ਪਹੁੰਚ ਕੇ ਐਸੀ ਔਲਾਦ ਨੂੰ ਆਪ ਗੱਡੀ ਚਾੜ੍ਹ। ਤੇ ਗੁਰੂ ਪਿਆਰਿਓ, ਅਮਰੀਕਾ ਵਾਲਿਓ, ਅਣਖ ਇੱਜ਼ਤ ਦਾ ਸਵਾਲ ਹੈ, ਬੇਨਤੀ ਹੈ ਤੁਹਾਡੇ ਚਰਨਾਂ 'ਚ, ਖਬਰ ਆ ਜੇ, ਸਾਡੇ ਵੱਸ ਨਹੀਂ ਅਸੀਂ ਅਮਰੀਕਾ ਆ ਜਾਈਏ। ਬਸ ਜਿੰਨੀ ਜਲਦੀ ਅਮਰੀਕਾ ਵਾਲੇ ਵੀਰੋ ਖਬਰ ਦੇ ਸਕਦੇ ਹੋ ਨਾ ਤੁਸੀਂ, ਪੀੜਾਂ ਵੇਖ ਲਿਓ ਮਨ ਦੀਆਂ, ਮਤਲਬ ਤੁਹਾਨੂੰ ਚੀਰ ਕੇ ਨਹੀਂ ਵਿਖਾ ਸਕਦੇ ਹਾਲਾਤ ਕੀ ਨੇ ਇੱਥੇ ਇਸ ਟਾਈਮ। ਤੇ ਦੇ ਦਿਓ ਖਬਰ ਮੇਰਾ ਵੀਰ, ਅਮਰੀਕਾ ਵਾਲਿਓ, ਕੱਢੋ ਇਹਦਾ ਪਤਾ ਕੁੱਤੇ ਦਾ, ਚਾੜ੍ਹ ਦਿਓ ਗੱਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।